ਮੈਂ ਡਿਜ਼ਰਵ ਵੀ ਕਰਦਾ ਜੀ ਇਹ ਚੀਜ਼ ਨੂੰ ਜੀ। ਹਾਂਜੀ, ਮੈਨੂੰ ਲੋਕ ਵੀ ਕਹਿੰਦੇ, ਮੈਂ ਖੁਦ ਨੂੰ ਇੱਦਾਂ ਲੱਗਦਾ ਸੀ ਮੈਂ ਇਹ ਕਰਨੀ ਹੈ ਤਾਂ ਕਰਨੀ ਹੀ ਹੈ। ਚੰਨੀ ਆਏਗਾ ਤਾਂ ਛਾਏਗਾ ਜੀ। ਲੋਕਾਂ ਨੂੰ ਲੱਗਦਾ ਮੈਂ ਸ਼ਾਇਦ ਕਾਮੇਡੀ ਕਰਦਾ ਵਾਂ, ਬਟ ਮੈਂ ਕਾਮੇਡੀ ਮੈਨੂੰ ਘੱਟ ਪਸੰਦ ਆ ਜੀ। ਅਕੋਰਡਿੰਗ ਟੂ ਮੀ ਸਾਡੇ ਪਿੰਡ 'ਚ ਕਿਸੇ ਕੋਈ ਇੱਦਾਂ ਹੈ ਨਹੀਂ ਜਿਹੜਾ ਫਿਲਮ 'ਚ ਆਇਆ ਹੋਵੇ। ਆ ਗਿਆ ਚੰਨੀ, ਛਾ ਗਿਆ ਚੰਨੀ ਹੈ। ਉਹਨਾਂ ਨੂੰ ਸਾਰਿਆਂ ਨੂੰ ਪਤਾ, ਨਿੱਕੇ ਨਿੱਕੇ ਜਵਾਕਾਂ ਨੂੰ ਪਤਾ, ਚੰਨੀ ਆ ਗਿਆ ਚੰਨੀ ਫਿਲਮ ਵਾਲਾ, ਚੰਨੀ ਦੀ ਫਿਲਮ ਆ ਰਹੀ ਓਏ। ਤੇ ਮੈਂ ਇੱਕ ਵਾਰੀ ਪੇਰੈਂਟਸ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਐਕਟਿੰਗ ਦਾ ਸ਼ੌਂਕ ਆ। ਉਹਨਾਂ ਨੂੰ ਇਹ ਚੀਜ਼ ਸਮਝ ਹੀ ਨਹੀਂ ਲੱਗੀ। ਪਿੰਡ ਵਾਲੇ ਨੂੰ ਉਹਨੂੰ ਪਤਾ ਨਹੀਂ ਲੱਗੀ ਕੀ ਕਹੀ ਜਾਂਦਾ ਇਹ। ਕੋਈ ਵੀ ਐਕਟ ਕਰਨਾ ਵਾ, ਮੈਂ ਕੁਛ ਨਾ ਕੁਛ ਉਹ 'ਚ ਖਾਨਾ ਹੋਊਗਾ। ਉਹ ਲੋਕਾਂ ਨੂੰ ਲੱਗਦਾ ਕਿਤੇ ਖਾਣ ਨਾਲ ਕਿਤੇ ਵੀ ਇਹਨੇ ਖਾ ਲਿਆ, ਫਿਲਮਾਂ 'ਚ ਆਉਣ ਲੱਗ ਗਿਆ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। ਜੇ ਜੱਟ ਵਿਗੜ ਗਿਆ ਫਿਲਮ ਜੈ ਰੰਧਾਵਾ, ਜਿਹੜੀ ਕਿ ਕਾਫੀ ਸੁਰਖੀਆਂ ਬਟੋਰੀ ਹੈ, ਕਾਫੀ ਜਗ੍ਹਾ ਤੇ ਚਰਚੇ ਨੇ, ਕਿਉਂਕਿ ਟ੍ਰੇਲਰ ਰਿਲੀਜ਼ ਹੋ ਚੁੱਕਿਆ ਤਾਂ ਟ੍ਰੇਲਰ ਨੂੰ ਬਹੁਤ ਪਿਆਰ ਮਿਲਿਆ। ਸਾਡੇ ਨਾਲ ਸਟਾਰ ਕਾਸਟ ਨੇ ਚੰਨੀ ਕਲਾਕਾਰ, ਜਿਹੜੇ ਕਿ ਇੱਕ ਤੁਸੀਂ ਰੀਲਾਂ ਦੇਖੀਆਂ ਹੋਣੀਆਂ ਨੇ, Instagram ਦੇਖਿਆ, ਟਿਕਟੋਕ ਦੇਖਿਆ ਹੋਣਾ, ਜਿਨ੍ਹਾਂ ਨੇ ਕਾਫੀ ਮਿਹਨਤ ਕੀਤੀ ਹੈ। ਇਸ ਸਟਰਗਲ ਤੋਂ ਬਾਅਦ ਹੁਣ ਫਿਲਮਾਂ ਦੀ ਲਾਈਨ ਜਿਹੜੀ ਸ਼ੁਰੂਆਤ ਹੋਈ ਹੈ। ਚੰਨੀ ਕਲਾਕਾਰ, ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਤੁਹਾਡਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਤੁਹਾਡਾ ਨਾਮ ਹੀ ਬਹੁਤ ਵਧੀਆ ਹੈ, ਚੰਨੀ ਕਲਾਕਾਰ ਉੱਧਰ। ਤੇ ਕਦੋਂ ਲਾਈਫ, ਮਤਲਬ ਫਿਲਮ ਦਾ ਪਹਿਲੀ ਫਿਲਮ ਹੈ ਤੁਹਾਡੀ?
ਪਹਿਲੀ ਫਿਲਮ ਹੈ ਜੀ, ਹਾਂਜੀ।
ਪਹਿਲੀ ਫਿਲਮ ਹੈ।
ਜੀ ਜੀ।
ਕਿਵੇਂ ਲੱਗ ਰਿਹਾ ਹੁਣ ਇੱਕ ਜ਼ਿੰਦਗੀ ਦਾ, ਜਦੋਂ ਆਪਾਂ ਚਲੋ ਮਿਹਨਤ ਕਰਦੇ ਹਾਂ, ਤੁਸੀਂ ਆਪਣੀ ਲਾਈਨ 'ਚ ਮਿਹਨਤ ਕੀਤੀ, ਕਿਉਂਕਿ ਕਿਸੇ ਦੇ ਰੀਲ ਬਣਾਉਣੀ ਜਾਂ ਕਿਸੇ ਨੂੰ ਹਸਾਉਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਚਲੋ ਕਿਸੇ ਦੇ ਗਾਣੇ ਤਾਂ ਆਪਾਂ ਐਕਟ ਕਰਨਾ, ਤੇ ਹੁਣ ਫਿਲਮ ਵਿੱਚ ਰੋਲ ਮਿਲਿਆ ਤੇ ਕੀ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ ਮੈਨੂੰ ਇਹ ਚੀਜ਼ ਦੇ, ਮੈਂ ਡਿਜ਼ਰਵ ਵੀ ਕਰਦਾ ਜੀ ਇਹ ਚੀਜ਼ ਨੂੰ ਜੀ। ਹਾਂਜੀ, ਮੈਨੂੰ ਲੋਕ ਵੀ ਕਹਿੰਦੇ, ਮੈਂ ਖੁਦ ਨੂੰ ਇੱਦਾਂ ਲੱਗਦਾ ਸੀ ਮੈਂ ਇਹ ਕਰਨੀ ਹੈ ਤਾਂ ਕਰਨੀ ਹੀ ਹੈ ਇੱਦਾਂ।
ਵੀ ਇੱਕ ਦਿਨ ਚੰਨੀ ਫਿਲਮਾਂ ਤੇ ਆਏਗਾ।
ਚੰਨੀ ਆਏਗਾ ਤਾਂ ਛਾਏਗਾ ਜੀ। ਹਾਂਜੀ।
ਸੁਪਨੇ ਫਿਰ ਲੈਣੇ ਸ਼ੁਰੂ ਕਰ ਦਿੱਤੇ ਸੀ ਜਦੋਂ ਦੀਆਂ ਰੀਲਾਂ ਸ਼ੁਰੂ ਹੋਈਆਂ, ਕਿ ਲੋਕਾਂ ਨੇ ਕਿਹਾ ਸੀ ਵੀ ਚੰਨੀ ਤੈਨੂੰ ਇੱਕ ਦਿਨ ਸਿਨੇਮਿਆਂ 'ਚ ਵੇਖਣਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ। ਇੱਦਾਂ ਘਰ ਦੇ ਵੀ ਕਹਿੰਦੇ ਸੀਗੇ ਜੀ ਅਤੇ ਲੋਕ ਫਰੈਂਡ ਸਰਕਲ ਜੋ ਵੀ ਸੀਗਾ, ਸਾਰੇ ਕਹਿੰਦੇ ਸੀ ਵੀ ਚੰਨੀ ਨੂੰ ਸਿਨੇਮੇ 'ਚ ਦੇਖਣਾ ਹੀ ਜਾਣਾ।
ਅੱਛਾ। ਤੇ ਇੱਕ ਹੁੰਦਾ ਹੈ, ਚਲੋ ਤੁਹਾਡਾ ਪਿੰਡ ਕਿਹੜਾ ਪਹਿਲਾਂ ਤਾਂ?
ਮੇਰਾ ਪਿੰਡ ਮਨਸੂਰਾ ਜੀ, ਲੁਧਿਆਣੇ ਕੋਲੇ।
ਮਨਸੂਰਾ। ਪਿੰਡ ਵਿੱਚ ਇਹ ਹੁੰਦਾ ਕਿ ਜੇ ਸਾਰੇ ਪਿੰਡ ਦੇ ਵਿੱਚ ਕੋਈ ਨਾ ਕੋਈ ਦੋ ਚਾਰ ਸ਼ਰਾਰਤੀ ਹੁੰਦੇ ਨੇ, ਕੋਈ ਅਜਿਹੇ ਹੁੰਦੇ ਜਾਂ ਸਕੂਲ 'ਚ ਹੁੰਦੇ ਨੇ, ਫਿਰ ਸ਼ੁਰੂਆਤ ਕਿੱਥੋਂ ਹੋਈ, ਸਕੂਲ ਤੋਂ ਹੋਈ ਕਿ ਪਿੰਡ ਤੋਂ ਹੋਈ, ਮਤਲਬ ਇਸ ਲਾਈਨ ਵੱਲ?
ਇਹ ਸਕੂਲ ਤੋਂ ਹੀ ਹੈ ਜੀ।
ਅੱਛਾ।
ਸਕੂਲ ਦੇ ਵਿੱਚ ਸਟੱਡੀ ਕਰਦੇ ਹੁੰਦੇ ਸੀ, ਸਟੱਡੀ 'ਚ ਤਾਂ ਥੋੜ੍ਹਾ ਵੀਕ ਹੀ ਹੁੰਦੇ ਸੀਗੇ ਅਤੇ ਉੱਥੋਂ ਜਿਹੜੇ ਫੰਕਸ਼ਨ ਵਗੈਰਾ ਹੁੰਦੇ ਸਕੂਲ 'ਚ, ਉੱਥੋਂ ਲਿਆਉਂਦੇ ਹੁੰਦੇ ਵੀ ਚੱਲ ਇਹਨੂੰ ਸਕੈਟ ਵਗੈਰਾ ਹੁੰਦੀ ਜੋ ਕਹਿੰਦੇ ਹੁੰਦੇ ਸੀ, ਉਹ ਕਰਵਾਉਂਦੇ ਇਹਨਾਂ ਤੋਂ।
ਉਹ ਤੋਂ ਸਕਿੱਟਾਂ ਸਕੂਟਾਂ, ਉਹਨੂੰ ਸਕਿੱਟਾਂ ਕਹਿੰਦੇ ਸੀ, ਸਕਿੱਟ ਕਿਹੜਾ ਕਰੇਗਾ ਨਾ।
ਹਾਂਜੀ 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 ਹਾਂਜੀ। ਅਤੇ ਉਹਨਾਂ 'ਚੋਂ ਕਹਿੰਦੇ ਇਹਨੂੰ ਬੁਲਾ ਕੇ ਲੈ ਕੇ ਆਓ, ਅਤੇ ਉਹ ਕਰਦੇ ਹੁੰਦੇ ਸੀ, ਬਸ ਉਦੋਂ ਦੀ ਸ਼ੌਂਕ ਪਿਆ ਇਹ ਚੀਜ਼ ਦਾ ਜੀ। ਫਿਲਮਾਂ ਦੇਖਣੀਆਂ ਪੁਰਾਣੀਆਂ, ਬਸ ਉਹ ਤਾਂ ਕਰਕੇ।
ਕਿਹੜੀਆਂ ਫਿਲਮਾਂ ਜ਼ਿਆਦਾ ਪਸੰਦ ਕਰਦੇ, ਮਤਲਬ ਜੇ ਕਿ ਕਿਹੜੇ ਕਲਾਕਾਰ, ਮਤਲਬ ਪੁਰਾਣੀਆਂ ਕਿ ਨਵੀਆਂ ਫਿਲਮਾਂ ਜ਼ਿਆਦਾ ਪਸੰਦ ਕਰਦੇ?
ਦੋਨੇ ਹੀ। ਨਹੀਂ ਨਹੀਂ, ਪੁਰਾਣੀਆਂ।
ਪੁਰਾਣੇ ਕਿੰਨਾ ਕਿਹੜਾ ਜ਼ਿਆਦਾ, ਕੋਈ ਜਿਹੜਾ ਜ਼ਿਆਦਾ ਜਿਹਨੂੰ ਵੇਖ ਕੇ ਹੁੰਦਾ ਵੀ ਮੈਂ ਇਹਦੇ।
Bollywood ਫਿਲਮਾਂ, ਪੰਜਾਬੀ ਫਿਲਮਾਂ ਪੁਰਾਣੀਆਂ ਜੀ।
Bollywood 'ਚ ਕਿੰਦੇ ਫੈਨ ਹੋ?
Bollywood 'ਤੇ ਜੀ
ਜੇ ਕਦੇ ਮੌਕਾ ਮਿਲਿਆ ਤਾਂ ਵੀ ਚੰਨੀ ਕਲਾਕਾਰ ਨੂੰ ਮੌਕਾ ਮਿਲਿਆ ਤੇ ਫਲਾਣੇ ਨਾਲ ਆਪਾਂ ਕੰਮ ਕਰਨਾ, ਦਿਲ 'ਚ ਸੋਚਿਆ ਹੀ ਹੁੰਦਾ ਕਈ ਵਾਰ।
ਨਹੀਂ, Bollywood 'ਚ ਤਾਂ ਇੱਦਾਂ ਕੁਛ ਹੈ ਨਹੀਂ, ਬਸ ਮੈਂ ਫਿਲਮਾਂ ਇੱਦਾਂ ਦੱਸਿਆ ਵੀ ਮੈਨੂੰ ਫਿਲਮਾਂ ਪਸੰਦ ਆ, ਪੁਰਾਣੀਆਂ ਫਿਲਮਾਂ ਦੇਖਣੀਆਂ ਜੀ।
ਅੱਛਾ। ਤੇ ਪੰਜਾਬੀ ਕੀ ਪਸੰਦ ਕਰਦੇ ਹੋ, ਮਤਲਬ ਕਿਵੇਂ ਦੀ ਫਿਲਮਾਂ ਪਸੰਦ ਕਰਦੇ ਹੋ ਵੀ ਮੈਂ ਆਉਣ ਵਾਲੇ ਸਮੇਂ, ਚਲੋ ਇੱਕ ਸ਼ੁਰੂਆਤ ਹੈ, ਲੋਕ ਵੀ ਸਾਨੂੰ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਕਿਵੇਂ ਦਾ ਆਪਦੇ ਆਪ 'ਚ ਲੈ ਕੇ ਆਉਣਾ ਚਾਹੁੰਦੇ ਹੋ ਜੀ?
ਮੈਂ ਕਾਮੇਡੀ, ਲੋਕਾਂ ਨੂੰ ਲੱਗਦਾ ਮੈਂ ਕਾਮੇਡੀ ਕਰਦਾ ਜਾਂ ਕਾਮੇਡੀ ਮੈਨੂੰ ਇੱਦਾਂ, ਮੈਂ ਕਾਮੇਡੀ ਨਹੀਂ ਥੋੜ੍ਹਾ ਘੱਟ ਕਰਨੀ ਚਾਹੁੰਦਾ ਵਾਂ। ਉੱਦਾਂ ਸੀਰੀਅਸ ਜਿਹੜੇ ਹੁੰਦੇ ਆ ਸੀਨ, ਉਹ ਮੈਨੂੰ ਵਧੀਆ ਲੱਗਦੇ ਆ।
ਮਤਲਬ ਰੋਣ ਧੋਣ ਵਾਲੇ ਵੀ ਤੇ ਆਸ਼ਕੀ ਉਸ਼ਕੀ ਵਾਲੇ ਰੋਲ ਵੀ ਕਰ ਲੈਂਦੇ ਮਤਲਬ ਸਾਰੇ।
ਹਾਂਜੀ ਹਾਂਜੀ, ਬਸ ਥੋੜ੍ਹਾ ਕਾਮੇਡੀ ਨਹੀਂ ਹੁੰਦਾ ਗਾ, ਲੋਕਾਂ ਨੂੰ ਲੱਗਦਾ ਮੈਂ ਸ਼ਾਇਦ ਕਾਮੇਡੀ ਕਰਦਾ ਵਾਂ, ਬਟ ਮੈਂ ਕਾਮੇਡੀ ਮੈਨੂੰ ਘੱਟ ਪਸੰਦ ਹੈ ਜੀ।
ਹਾਂ। ਤੇ ਇੱਕ ਹੁੰਦਾ ਜਦੋਂ ਆਪਾਂ ਸਕੂਲ 'ਚ ਕਰਦੇ ਹਾਂ ਕਿ ਇੱਕ ਵਾਰ ਹੁੰਦਾ ਸੀ ਸ਼ਨੀਵਾਰ, ਜਾਂ ਕਹਿੰਦੇ ਸੀ ਵੀ ਅੱਜ ਜਿਹੜਾ ਗਾਣਾ ਗਾ ਦੇਗਾ ਤਾਂ ਅੱਜ ਉਹਨੂੰ ਛੁੱਟੀ ਵੀ ਜਲਦੀ ਮਿਲ ਜਾਏਗੀ, ਫਿਰ ਉਦੋਂ ਫਿਰ ਚੰਨੀ ਕਲਾਕਾਰ ਤਾਂ ਸਭ ਤੋਂ ਅੱਗੇ ਹੁੰਦਾ ਹੋਣਾ ਹੈ।
ਹਾਂਜੀ ਹਾਂਜੀ, ਹੁੰਦੇ ਸੀਗੇ ਜੀ ਆਪਾਂ ਜੀ।
ਮੈਡਮਾਂ ਪੂਰੀਆਂ ਖੁਸ਼ ਹੁੰਦੀਆਂ ਸੀ ਉਦੋਂ।
ਪੂਰੀਆਂ ਪੂਰੀ। ਫਿਰ ਇਹ ਤੋਂ ਬਾਅਦ 'ਚ ਉਹਨਾਂ ਨੇ ਕਹਿਣਾ ਵੀ ਆ 2-3 ਦਿਨਾਂ ਬਾਅਦ, ਉੱਥੇ ਤਾਂ ਤੂੰ ਬੜਾ ਇੱਦਾਂ ਕਰਦਾ ਸੀ, ਪੜ੍ਹਨ ਵੇਲੇ ਤੈਨੂੰ ਮੌਤ ਪੈਂਦੀ ਹੈ ਜੀ, ਤਾਂ ਕਰਕੇ ਜੀ। ਹਾਂਜੀ ਹਾਂਜੀ ਹਾਂਜੀ।
ਮੌਤ ਪੈਂਦੀ। ਉਦੋਂ ਗਾਲਾਂ ਜਿਹੜੀਆਂ ਮੈਡਮਾਂ ਦੇ ਵਿੱਚ ਡੰਡੇ ਡੁੰਡੇ ਵੀ ਪੈਂਦੇ ਹੋਣੇ, ਉਦੋਂ ਤਾਂ ਸੋਟੀ ਹੁੰਦੀ ਸੀ ਤੂਤ ਦੀ।
ਬਹੁਤ ਮੈਂ ਤਾਂ ਕੁੱਟ ਬਹੁਤ ਖਾਧੀ ਹੈ ਸਕੂਲ 'ਚ ਜੀ, ਸੱਚੀ ਗੱਲ ਹੈ ਜੀ।
ਅੱਛਾ। ਉਹ ਇੱਕ ਹੁੰਦਾ ਮੁਰਗਾ ਬਣਾ ਕੇ ਤੇ ਪਿੱਛੇ ਉਹ ਤਾਂ ਚੱਕ, ਉਹ ਤਾਂ ਚੱਕ, ਉਹ ਤਾਂ ਚੱਕ।
ਹਾਂਜੀ ਹਾਂਜੀ ਹਾਂਜੀ, ਬਹੁਤ ਕੁੱਟ ਖਾਧੀ ਹੈ ਜੀ।
ਉਹ ਜ਼ਿੰਦਗੀ ਦੇਖੀ ਆ, ਉਹ ਚੀਜ਼ ਹੈ।
ਨਹੀਂ, ਨਜ਼ਾਰਾ ਵੀ ਸੀਗਾ ਉਹ ਚੀਜ਼ ਦੇ, ਨਜ਼ਾਰਾ ਵੀ ਸੀਗਾ ਉਹ ਚੀਜ਼ ਦੇ ਵਿੱਚ। ਹਾਂਜੀ ਹਾਂਜੀ।
ਨਜ਼ਾਰਾ ਆਉਂਦਾ ਸੀ। ਘਰੋਂ ਕਈ ਵਾਰ ਹੁੰਦਾ ਲੱਸੀਆਂ ਦੁੱਧ ਲੈ ਕੇ ਆਣਾ, ਟੀਚਰ ਖੁਸ਼ ਹੋ ਜਾਣਗੇ ਅੱਜ ਸ਼ਾਇਦ ਨਾ ਹੀ ਪੈਣਾ ਨਾ।
ਹਾਂਜੀ ਹਾਂਜੀ, ਮੈਂ ਤਾਂ ਸਕੂਲ 'ਚ ਜਾਂਦਾ ਹੀ ਲੇਟ ਹੁੰਦਾ ਸੀਗਾ ਜੀ।
ਅੱਛਾ, ਜਾਂਦੇ ਖੜੇ ਕਰ ਲੈਂਦੇ ਸੀ, ਆ ਜਾ ਪੁੱਤਰ ਆ ਜਾ,
ਹਾਂਜੀ ਹਾਂਜੀ, ਉਹਨਾਂ ਨੇ ਕਹਿਣਾ ਮੈਟ ਚੱਕ ਲੈ, ਬਹਿ ਜਾ ਇਕੱਲਾ ਹੀ ਜਾ ਕੇ।
ਕਲਾਸ ਤੋਂ ਬਾਹਰ ਹੀ ਨਾਲ ਮੈਂ।
ਹਾਂਜੀ ਹਾਂਜੀ
ਤੇ ਉਹ ਮਤਲਬ ਉਹ ਚੀਜ਼ਾਂ ਅੱਜ ਯਾਦ ਵੀ ਆਉਂਦੀਆਂ ਨੇ ਵੀ ਅੱਜ ਉਹ ਟੀਚਰ ਵੀ ਕਹਿੰਦੇ ਹੋਣੇ ਵੀ ਇਹ ਬੰਦਾ ਉਹ ਹੈ ਜਿਹਨੂੰ ਅਸੀਂ ਛੜੀਆਂ ਨਾਲ ਡੰਡਿਆਂ ਨਾਲ ਕੁੱਟਿਆ, ਪਰ ਅੱਜ ਇਹ ਬੰਦਾ ਫਿਲਮਾਂ ਦੇ ਵਿੱਚ, ਅੱਜ ਉਹ ਤੁਹਾਡੀ ਫਿਲਮਾਂ ਦੇਖਣ ਵੀ ਆਉਣਗੇ ਸ਼ਾਇਦ।
ਹਾਂਜੀ ਹਾਂਜੀ, ਮੈਂ ਤਾਂ ਆਪ ਚਾਹੁੰਦਾ ਜੀ ਮੈਨੂੰ ਦੇਖਣ ਉਹ।
ਅੱਛਾ।
ਹਾਂਜੀ।
ਤੇ ਪਿੰਡ ਵਿੱਚ ਕਿੰਨਾ ਕੁ ਉਹ ਹੁੰਦਾ ਕਿ ਇੱਕ ਪਿੰਡ ਦੇ ਗੱਭਰੂ ਨੂੰ ਜਦੋਂ ਫਿਲਮਾਂ 'ਚ ਕੰਮ ਮਿਲਦਾ ਤੇ ਆਂਢ ਗੁਆਂਢ ਕਈ ਲੋਕ ਸੜਦੇ ਨੇ, ਕਈ ਖੁਸ਼ ਹੁੰਦੇ ਨੇ, ਕਹਿੰਦੇ ਸਾਡੇ ਪਿੰਡ ਦੇ ਮੁੰਡੇ ਨੂੰ ਮਾਣ ਹੈਗਾ ਯਾਰ।
ਅਕੋਰਡਿੰਗ ਟੂ ਮੀ ਸਾਡੇ ਪਿੰਡ 'ਚ ਕਿਸੇ ਕੋਈ ਇੱਦਾਂ ਹੈ ਨਹੀਂ ਜਿਹੜਾ ਫਿਲਮ 'ਚ ਆਇਆ ਹੋਵੇ, ਮੈਂ ਹੀ ਹਾਂ ਮੈਨੂੰ ਲੱਗਦਾ ਜੀ।
ਅੱਛਾ, ਚੰਨੀ ਹੈ ਇਕੱਲਾ ਵਨ ਆਫ ਦਾ ਵਨ ਚੰਨੀ ਆ ਗਿਆ ਤੇ
ਚੰਨੀ ਆ ਗਿਆ ਚੰਨੀ ਛਾ ਆ ਗਿਆ ਚੰਨੀ ਛਾ ਗਿਆ ਚੰਨੀ। ਹਾਂਜੀ।
ਤੁਸੀਂ ਤਾਂ ਇੰਗਲਿਸ਼ ਹੀ ਬੋਲ ਲੈਂਦੇ ਹੋ।
ਜਾਣਦੇ ਥੋੜ੍ਹੀ ਮੋਟੀ ਕੰਮ ਚਲਾਊ।
ਅੱਛਾ।
ਯੈਸ।
ਹੋਰ ਸੁਣਾਓ ਜ਼ਿੰਦਗੀ ਦਾ ਇੱਕ ਹੁੰਦਾ ਆਪਾਂ ਹੁਣ ਜੈ ਰੰਧਾਵਾ ਨਾਲ ਫਿਲਮ ਕਰ ਰਹੇ ਹੋ, ਜੈ ਨਾਲ ਕਿਵੇਂ ਸੰਪਰਕ ਬਣਿਆ ਤੇ ਜੈ ਦਾ ਨਾਲ ਕੰਮ ਕਰਕੇ, ਕਿਉਂਕਿ ਜੈ ਇੱਕ ਐਕਸ਼ਨ ਹੀਰੋ, ਉਹਦੀ ਫਿਲਮਾਂ ਇੱਕ ਅਲੱਗ ਆਡੀਅੰਸ ਹੈ, ਇੱਕ ਉਹ ਆਪਦੇ ਆਪ ਨੂੰ ਵੱਖਰਾ ਦੇਖਣਾ ਚਾਹੁੰਦਾ, ਤੇ ਜੈ ਨਾਲ ਕਿਵੇਂ ਸੰਪਰਕ ਬਣਿਆ?
ਜੈ ਭਾਜੀ ਨਾਲ ਜਿੱਦਾਂ ਜੀ ਮੈਂ ਇਸ ਚੀਜ਼ ਦਾ ਆਡੀਸ਼ਨ ਦਿੱਤਾ ਵਾ, ਮੈਨੂੰ ਉਹਨਾਂ ਨੇ ਪਹਿਲਾਂ ਹੀ ਦੱਸਿਆ ਵੀ ਆਹ ਫਿਲਮ ਆ ਇੱਦਾਂ, ਆਡੀਸ਼ਨ ਦਿੱਤਾ ਪ੍ਰੋਪਰ ਜੀ, ਬਾਅਦ 'ਚ ਮੈਨੂੰ ਦੱਸਿਆ ਵੀ ਇੱਦਾਂ ਫਿਲਮ ਬਣ ਰਹੀ ਹੈ ਅਤੇ ਤੁਹਾਡਾ ਰੋਲ ਵੀ ਇੱਦਾਂ ਵਾ, ਫਰੈਂਡ ਦਾ ਰੋਲ ਆ, ਮੇਰੇ ਦੋਸਤ ਦਾ ਰੋਲ ਆ। ਫਿਰ ਦੱਸਿਆ ਵੀ ਆਹ ਫਿਲਮ ਆ ਜੈ ਭਾਜੀ ਨੇ, ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਕਿਹਾ ਯਾਰ ਅੱਛਾ ਉਹ 9 ਐਕਸਟੈਸ਼ਨ ਵਾਲੇ।
ਅੱਛਾ,
ਅਤੇ ਫਿਰ ਬਾਅਦ 'ਚ ਇੱਦਾਂ ਮੈਂ ਸ਼ੂਟਰ ਫਿਲਮ, ਤਾਂ ਕਰਕੇ ਮੈਨੂੰ ਅਤੇ ਸੈੱਟ 'ਤੇ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਉਹਨਾਂ ਤੋਂ ਜੀ, ਜੈ ਭਾਜੀ ਤੋਂ।
ਜੈ ਤੋਂ। ਜੈ ਦੇ ਨਾਲ ਤੁਸੀਂ ਤਾਂ ਮੈਨੂੰ ਲੱਗਦਾ ਉਹਨੂੰ ਆਸ਼ਕੀ ਕਰਵਾਉਣ ਦਾ ਵੱਲ ਦੱਸਦੇ ਹਨਾ ਵੀ ਕਿਵੇਂ ਚੱਲਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ। ਸਿੱਧਾ ਫਿਰ ਮਾਤੜ ਬੰਦੇ ਵਾਲੀ ਆਪਾਂ ਆਸ਼ਕੀ ਚਲਾਈ ਦੀ ਹੈ ਜੀ।
ਟਮਾਟਰ ਬੰਦੇ ਤਾਂ ਫਿਰ ਉੱਥੇ ਸ਼ੁਰੂ ਕਰਦੇ ਨੇ ਵੀ ਉਹਨੇ ਇਹਨਾਂ ਦੇ ਸ਼ਰੀਕੇ ਤੋਂ ਕਰ ਲੈਂਦੇ ਨੇ ਵੀ ਇਹਨਾਂ ਕਿੱਥੇ ਰਹਿੰਦੇ, ਫਲਾਣਾ ਕਿਹੜਾ ਪਿੰਡ ਹੈ।
ਤੇ ਮਾਂ ਪਿਓ ਖੁਸ਼ ਨੇ ਹੁਣ ਚੰਨੀ ਤੋਂ? ਜਦੋਂ ਜਦੋਂ ਇਹ ਚੀਜ਼ਾਂ ਸ਼ੁਰੂਆਤ ਕੀਤੀ ਜਦੋਂ ਰੀਲਾਂ ਦੀ, ਤੇ ਪਿੰਡ ਵਾਲੇ ਮਜ਼ਾਕ ਸਮਝਦੇ ਨੇ ਕਿਹੜੇ ਕੰਮਾਂ ਨੂੰ ਪਿਆ ਫਿਰਦਾ।
ਨਹੀਂ, ਕਹਿੰਦੇ ਹੁੰਦੇ ਸੀ, ਕਹਿੰਦੇ ਮੂੰਹ ਕਿੱਦਾਂ ਬਣਾ ਰਿਹਾ ਇੱਦਾਂ ਇੱਦਾਂ ਉਹ ਚੀਜ਼ ਨੂੰ, ਅਤੇ ਬਟ ਮੈਨੂੰ ਪਤਾ ਸੀਗਾ, ਮੈਨੂੰ ਖੁਸ਼ੀ ਮਿਲਦੀ ਸੀ ਇਹ ਚੀਜ਼ ਦੇ ਵਿੱਚ, ਬਟ ਮੈਂ ਗਲਤ ਨਹੀਂ ਨਾ ਕਰ ਰਿਹਾ ਸੀ ਕੁਛ। ਹਾਂਜੀ।
ਅੱਛਾ, ਲੋਕਾਂ ਦੇ ਵਿੱਚ ਆਮ ਹੀ ਬੈਕ ਰੀਲਾਂ ਬਣਾ ਦਿੰਦੇ ਸੀ ਫਿਰ?
ਬਣਾ ਲੈਂਦਾ ਸੀਗਾ, ਮੈਂ ਕੋਈ ਦੇਖਣਾ ਹੀ ਨਹੀਂ ਸੀਗਾ ਜੀ, ਨਾ ਮੈਂ ਦੇਖਣਾ ਵੀ ਮੇਰੇ ਪਰਨਾ ਬੰਨ੍ਹਿਆ ਜਾਂ ਪੱਗ ਬੰਨ੍ਹਿਆ ਜਾਂ ਮੈਂ ਬੱਸ 'ਚ ਹਾਂ ਜਾਂ ਮੈਂ ਖੇਤਾਂ 'ਚ ਹਾਂ ਜਾਂ ਪਿੱਛੇ ਮੋਟਰ ਚੱਲ ਰਹੀ ਹੈ, ਕੁਛ ਨਹੀਂ, ਬਸ ਆਪਣਾ ਕੰਮ ਕਰਨਾ।
ਖੇਤੀਬਾੜੀ ਵੀ ਕੀਤੀ ਹੈ, ਕਈ ਵਾਰ ਹੁੰਦਾ ਆਪਾਂ ਮਿਹਨਤ ਮਜ਼ਦੂਰੀਆਂ ਵੀ ਕਰਦੇ ਹਾਂ ਜ਼ਿੰਦਗੀ 'ਚ।
ਨਹੀਂ, ਕਰਦੇ ਹਾਂ ਜੀ, ਬਟ ਆਪਾਂ ਉਹ ਖੇਤੀਬਾੜੀ ਵਾਲੇ ਉਹ ਨਹੀਂ ਹੈਗੇ, ਮਜ਼ਦੂਰ ਹਾਂ ਜੀ ਆਪਾਂ।
ਅੱਛਾ, ਮਜ਼ਦੂਰੀ ਕੀਤੀ ਤੁਸੀਂ, ਮਤਲਬ ਉਹ ਲੋਕਾਂ ਦੇ ਜ਼ਿਮੀਂਦਾਰਾਂ ਦੇ ਖੇਤਾਂ ਤੱਕ ਕੰਮ ਕੀਤੇ ਨੇ।
ਜੀ। ਹਾਂਜੀ ਹਾਂਜੀ ਹਾਂਜੀ।
ਪਰ ਉਹ ਇੱਕ ਹੁਣ ਅੱਜ ਮਾਂ ਪਿਓ ਨੂੰ ਇਹ ਵੀ ਲੱਗਦਾ ਕਿ ਅੱਜ ਉਹ ਜ਼ਿਮੀਂਦਾਰ ਜਿੰਨਾ ਚਲੋ ਕਈ ਤੁਹਾਡੇ ਨਾਲ ਬਹੁਤ ਪਿਆਰ ਰੱਖਦੇ ਹੋਣਗੇ, ਵੀ ਕਹਿੰਦੇ ਹੋਣਗੇ ਸਾਡੇ ਖੇਤਾਂ 'ਚੋਂ ਅੱਜ ਸਿਨੇਮਾ ਤੱਕ ਦਾ ਪਹੁੰਚ ਗਿਆ ਚੰਨੀ।
ਹਾਂਜੀ ਹਾਂਜੀ ਹਾਂਜੀ।
ਮਤਲਬ ਵਧੀਆ ਲੱਗਿਆ ਉਹਨਾਂ ਬੰਦਿਆਂ ਨਾਲ ਗੱਲਬਾਤ ਹੋਈ, ਪਿੰਡੋਂ ਵੀ ਫੋਨ ਆਏ ਹੋਣਗੇ, ਆਉਂਦੇ ਹੋਣੇ ਜੇ ਤੁਸੀਂ ਹੁਣ ਪਿੰਡ।
ਨਹੀਂ, ਆਉਂਦੇ ਆ ਜੀ, ਘਰੇ ਆਉਂਦੇ ਆ, ਮਿਲਣ ਆਉਂਦੇ ਆ ਜੀ ਘਰੇ। ਹਾਂਜੀ, ਕਈ ਵਾਰੀ ਨਹੀਂ ਮੈਂ ਹੁੰਦਾ ਘਰੇ, ਆਉਂਦੇ ਆ ਜੀ, ਦੁਬਾਰੇ ਆਉਂਦੇ, ਫਿਰ ਦੁਬਾਰੇ ਮਿਲਦੇ ਆ ਜੀ।
ਹੁਣ ਫਿਲਮ ਤੋਂ ਬਾਅਦ ਚੰਨੀ ਨੂੰ ਜਦੋਂ ਪਿੰਡ ਲੈ ਕੇ ਜਾਣਾ, ਸ਼ਾਇਦ ਪਿੰਡ ਵਾਲਿਆਂ ਨੂੰ ਹੋਣਾ ਵੀ ਹੁਣ ਹਾਰਾਂ ਹੁਰਾਂ ਲੈ ਕੇ ਆਈਏ ਚੰਨੀ ਨੂੰ, ਚੰਨੀ ਛਾ ਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਪਿੰਡ ਵਾਲਿਆਂ ਦਾ ਜੀ, ਇੰਨਾ ਪਿਆਰ ਕਰਦੇ ਆ ਜੀ ਸਾਰੇ।
ਪਿੰਡ ਵਾਲੇ ਵੀ ਪਿਆਰ ਕਰਦੇ ਨੇ?
ਬਹੁਤ ਪਿਆਰ ਕਰਦੇ ਆ ਜੀ।
ਅੱਛਾ।
ਉਹਨਾਂ ਨੂੰ ਸਾਰਿਆਂ ਨੂੰ ਪਤਾ, ਨਿੱਕੇ ਨਿੱਕੇ ਜਵਾਕਾਂ ਨੂੰ ਪਤਾ, ਚੰਨੀ ਆ ਗਿਆ ਚੰਨੀ ਫਿਲਮ ਵਾਲਾ, ਚੰਨੀ ਦੀ ਫਿਲਮ ਆ ਰਹੀ ਓਏ।
ਅੱਛਾ, ਉਦੋਂ ਤਾਂ ਫਿਰ ਉਹ ਹੁੰਦਾ ਸੀ ਜਿਵੇਂ ਪਿੰਡਾਂ ਦੇ ਵਿੱਚ ਪੁਰਾਣੇ ਸਮੇਂ ਉਹ ਖੇਤਾਂ ਦੇ ਵਿੱਚ ਨਹਾਉਣ ਜਾਣਾ ਦੁਪਹਿਰੇ, ਮਾਵਾਂ ਨੇ ਕਹਿਣਾ ਨਹੀਂ ਨਹੀਂ ਬਹਿ ਜਾਓ ਘਰੇ, ਤੇ ਖੇਤਾਂ ਨਿਕਲ ਜਾਣਾ ਵਾ, ਮੋਟਰਾਂ 'ਤੇ, ਉਹ ਕਸਬਿਆਂ 'ਤੇ ਨਹਾਉਣ ਜਾਣਾ, ਉਹ ਵੀ ਸਾਰਾ ਕੁਛ ਦੇਖਿਆ ਹੋਣਾ ਜ਼ਿੰਦਗੀ ਦਾ।
ਹਾਂਜੀ। ਹਾਂਜੀ ਹਾਂਜੀ, ਦੇਖਿਆ, ਸਾਰਾ ਕੁਝ ਦੇਖਿਆ ਜੀ। ਦੁਪਹਿਰ ਦੁਪਹਿਰ ਨੂੰ, ਸਿਖਰ ਦੁਪਹਿਰੇ ਐਂ ਸੂਇਆਂ 'ਤੇ ਨਹਾਉਣ ਚਲੇ ਜਾਣਾ ਜੀ। ਹਾਂਜੀ, ਬੇਰ ਤੋੜਨੇ, ਜੋ ਸਾਰਾ ਕੁਝ ਦੇਖਿਆ ਜੀ, ਪਿੰਡ ਵਾਲਿਆਂ 'ਚ ਹੁੰਦੀਆਂ ਇਹ ਚੀਜ਼ਾਂ ਸੀਗੀਆਂ।
ਉਹ ਉਦੋਂ ਵੀ ਛੋਟੇ ਹੁੰਦੇ ਵੀ ਮਤਲਬ ਸ਼ੌਂਕ ਸੀ ਇਹ ਚੀਜ਼ਾਂ ਦਾ ਲੋਕਾਂ ਨੂੰ, ਮਤਲਬ ਕਿੰਨੀ ਕੁ ਉਮਰ 'ਚ ਇਹ ਚੀਜ਼ਾਂ ਵੱਲ ਹੋ ਗਿਆ ਸੀ ਵੀ ਆਪਾਂ ਕਰਨਾ ਕੁਛ ਨਾ ਕੁਛ ਅਲੱਗ ਤੋਂ?
ਨਹੀਂ, ਇੱਦਾਂ ਤਾਂ ਕੁਛ ਨਹੀਂ ਸੀਗਾ, ਬਸ ਆਹ ਐਂ ਸੀਗਾ ਵੀ ਐਕਟਿੰਗ ਮਨ ਦੇ ਵਿੱਚ ਐਂ ਸੀ। ਮੈਂ ਇੱਕ ਵਾਰੀ ਪੇਰੈਂਟਸ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਐਕਟਿੰਗ ਦਾ ਸ਼ੌਂਕ ਆ, ਉਹਨਾਂ ਨੂੰ ਇਹ ਚੀਜ਼ ਸਮਝ ਹੀ ਨਹੀਂ ਲੱਗੀ। ਪਿੰਡ ਵਾਲੇ ਨੂੰ ਉਹਨੂੰ ਪਤਾ ਲੱਗੇ ਕੀ ਕਹੀ ਜਾਂਦਾ ਇਹ, ਹੈ ਨਾ ਜੀ। ਉਹਨੂੰ ਐਂ ਵੀ ਬੰਬੇ ਬੁੰਬੇ ਵਾਲਾ ਜਾਂ ਵੱਡੇ ਆਰਟਿਸਟ ਆ।
ਬੇਬੇ ਨੂੰ ਕਿਹਾ ਕਿ ਮੰਮੀ ਨੂੰ, ਮੰਮਾ ਬਾਪੂ ਨੂੰ ਕਿਹਾ, ਬੇਬੇ ਨੂੰ?
ਡੈਡੀ ਨੂੰ ਕਿਹਾ ਜੀ।
ਅੱਛਾ, ਡੈਡੀ ਨੂੰ।
ਉਹਨਾਂ ਨੂੰ ਸਮਝ ਨਹੀਂ ਲੱਗੀ ਵੀ ਇਹ ਕੀ ਕਹਿਣਾ ਚਾਹੁੰਦਾ, ਉਹਨਾਂ ਨੇ ਇਗਨੋਰ ਕਰਤਾ ਇਹ ਚੀਜ਼ ਨੂੰ। ਬਟ ਫਿਰ ਉਹ ਮੈਂ ਹੌਲੀ ਹੌਲੀ ਚੀਜ਼ ਨੂੰ ਲਿਆਇਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਗਾ ਗੂ ਵੀ ਲੈਂਦੇ ਹੋ ਨਾ, ਮੈਂ ਸੁਣਿਆ ਕਹਿੰਦੇ ਹੁਣ ਆਉਣ ਨਹੀਂ, ਮੈਂ ਵੇਖਿਆ ਤੁਹਾਡਾ ਇੱਕ ਜਗ੍ਹਾ 'ਤੇ ਇੰਟਰਵਿਊ, ਤੁਸੀਂ ਗਾ ਵੀ ਰਹੇ ਸੀ, ਤੇ ਅਸੀਂ ਚਾਹਾਂਗੇ ਦੋ ਸ਼ਬਦ ਸਾਡੇ ਵੀ ਗਾਏ ਜਾਣ ਤਾਂ ਅਸੀਂ ਵੀ, ਸਾਡੇ ਵੀ ਲੋਕ ਖੁਸ਼ ਹੋ ਜਾਣਗੇ, ਸਾਡੀ ਆਡੀਅੰਸ ਖੁਸ਼ ਹੋ ਜਾਏਗੀ।
ਨਹੀਂ ਗਾ ਨਹੀਂ, ਉਹ ਗਾਇਆ ਤਾਂ ਕੁਛ ਨਹੀਂ ਸੀਗਾ ਜੀ, ਉੱਦਾਂ ਹੀ ਬਸ ਲੋਕਾਂ ਨੂੰ ਪਸੰਦ ਸੀ ਉਹ ਚੀਜ਼ ਦਾ। ਕਣਕ ਬੰਨਾ ਸੀ ਮੇਰਾ ਮਾਹੀ ਸੰਗਰੂਰ ਦਾ, ਚੌਲਾ ਜਿਹਾ ਰੰਗ ਮੇਰਾ, ਇੱਦਾਂ ਕਰਕੇ ਹੀ ਬਸ।
ਅੱਛਾ। ਤੇ ਹੁਣ ਫਿਲਮ 'ਚ ਆ ਰਹੇ ਹੋ, ਤਾਂ ਹੁਣ ਆਉਣ ਵਾਲੇ ਸਮੇਂ ਵਿੱਚ ਚੰਨੀ ਇੱਕ ਹੁੰਦਾ ਫਿਲਮ 'ਚੋਂ ਕਮਾਈ ਕਰਕੇ ਜਾਂ ਇੱਕ ਚੰਗਾ ਇਨਸਾਨ ਬਣਨਾ, ਜਾਂ ਇੱਕ ਹੁਣ ਕੀ ਸਭ ਤੋਂ ਪਹਿਲਾਂ ਸੋਚਿਆ ਹੋਇਆ ਕਿ ਆਪਾਂ ਜ਼ਿੰਦਗੀ ਦਾ ਕੋਈ ਜਿਹੜੇ ਮੇਰੇ ਬਰਾਬਰ ਦੇ ਬੱਚੇ ਨੇ ਜਾਂ ਜਿਹੜੇ ਮੇਰੇ ਬਰਾਬਰ ਸ਼ੌਂਕ ਰੱਖਦੇ ਨੇ, ਜਿਹੜੇ ਪੈਸੇ ਕਰਕੇ ਅੱਗੇ ਨਹੀਂ ਆ ਸਕੇ, ਉਹਨਾਂ ਲਈ ਮੈਂ ਕੁਛ ਕਰਨਾ ਚਾਹਾਂਗਾ ਜੇ ਵੱਡਾ?
ਅੱਛਾ, ਹਲੇ ਹਲੇ ਆਪਦੇ ਬਾਰੇ ਹੈ।
ਹਾਂ, ਇਹ ਤਾਂ ਆਪਣੇ ਬਾਰੇ ਹੀ ਹੈ ਜੀ, ਕਿਉਂਕਿ ਆਪਣੇ 'ਤੇ ਧਿਆਨ ਹੈ ਜੀ, ਕੁਛ ਨਾ ਕੁਛ ਆਪਦੇ ਘਰ ਦਾ ਜਾਂ ਇੱਦਾਂ ਨਾ ਕੁਛ ਜੀ।
ਜ਼ਿੰਦਗੀ ਬਦਲ ਗਈ ਵੈਸੇ, ਲੱਗਦਾ ਹੁਣ ਵੀ ਥੋੜ੍ਹਾ ਜਿਹਾ ਜ਼ਿੰਦਗੀ 'ਚ ਥੋੜ੍ਹੇ ਚੇਂਜ ਆ ਗਈਆਂ?
ਆ ਰਹੀ ਹੈ ਜੀ, ਹਾਂਜੀ, ਚੰਗਾ ਲੱਗ ਰਿਹਾ ਬਹੁਤ ਵਧੀਆ।
ਜਿੱਥੇ ਬੈਠੇ ਆਪਾਂ ਨੂੰ ਲੱਗਦਾ ਕਿ ਇਹ ਜਗ੍ਹਾ ਆਪਾਂ ਕਦੇ ਜ਼ਿੰਦਗੀ 'ਚ ਸੋਚੀਆਂ ਸੀ ਵੀ ਆਪਾਂ ਇੱਥੇ ਆ ਕੇ ਆਪਣੇ ਨਾਲ ਮੀਡੀਆ ਜਾਂ ਸਭ ਚੀਜ਼ ਬੈਠਣਗੇ।
ਫਿਲਮ ਇੰਡਸਟਰੀ ਦੀਆਂ ਰੋਟੀਆਂ ਖਾਣੀਆਂ ਸੌਖੀਆਂ ਨਹੀਂ ਹੈਗੀਆਂ ਜੀ।
ਅੱਛਾ, ਮਿਹਨਤ ਬਹੁਤ ਕਰਨੀ ਪੈਂਦੀ।
ਜੀ, ਬਹੁਤ ਮਿਹਨਤ ਕਰਨੀ ਹੈ। ਮੈਂ ਵੈਂਟੀ 'ਚ ਬਹਿ ਕੇ ਦੇਖ ਸੋਚ ਰਿਹਾ ਹੁੰਦਾ ਸੀਗਾ ਵੀ ਇਹ ਫਿਲਮ ਇੰਡਸਟਰੀ ਦੀ ਰੋਟੀਆਂ ਸੌਖੀਆਂ ਨਹੀਂ ਖਾਣੀਆਂ।
ਫਿਲਮ ਵੈਂਟੀ 'ਚ ਫਿਰ ਲਿਖਿਆ ਨਾ ਚੰਨੀ ਕਲਾਕਾਰ ਸਾਹਮਣੇ, ਚੰਨੀ ਦੀ ਸੀਟ ਕਿਹੜੀ ਹੈਗੀ ਹੈ।
ਹਾਂਜੀ ਹਾਂਜੀ, ਲਿਖਿਆ ਹੁੰਦਾ ਜੀ।
ਜਦੋਂ ਪਹਿਲੇ ਦਿਨ ਵੈਂਟੀ 'ਚ ਜਿਹੜੇ ਸਾਹਮਣੇ ਚੰਨੀ ਕਲਾਕਾਰ ਲਿਖਿਆ ਹੋਇਆ, ਕਿੰਨੀ ਖੁਸ਼ੀ ਮਿਲੀ ਫਿਰ?
ਇਹ ਗੱਡਖਾਨਾ ਜੀ, ਮੈਂ ਜਦੋਂ ਪਿੰਡ 'ਚ ਸ਼ੂਟਿੰਗ ਹੁੰਦੀ ਸੀਗੀ ਕਿਤੇ ਵੀ, ਮੈਂ ਸ਼ੂਟਿੰਗ ਬਹੁਤ ਦੇਖਦਾ ਹੁੰਦਾ ਸੀਗਾ, ਕਿਤੇ ਵੀ ਸ਼ੂਟਿੰਗ ਹੋਣੀ ਆ ਮੈਂ ਇਕੱਲੇ ਚਲੇ ਜਾਂਦਾ ਸੀਗਾ।
ਅੱਛਾ,
ਗਾਣੇ ਦੀ ਸ਼ੂਟਿੰਗ ਹੋਣੀ, ਫਿਲਮ ਦੀ ਸ਼ੂਟਿੰਗ ਹੋਣੀ ਆ, ਅਤੇ ਉਹ ਮੈਂ ਉੱਥੇ ਦੇਖਦਾ ਹੁੰਦਾ ਸੀ ਵੈਂਟੀ। ਜਦੋਂ ਮੈਂ ਵੈਂਟੀ 'ਚ ਫਸਟ ਟਾਈਮ ਐਂਟਰ ਹੋਇਆ, ਮੈਂ ਕਿਹਾ ਯਾਰ ਇਹ ਤਾਂ ਵੈਂਟੀ ਆ, ਵੈਨ ਹੈ ਕਿ ਕੀ, ਇਹ ਤਾਂ ਰੂਮ ਲੱਗਦਾ ਇੱਕ।
ਇੱਥੇ ਚੰਨੀ ਲਿਖਿਆ ਹੋਇਆ ਹੈ।
ਹਾਂਜੀ ਹਾਂਜੀ।
ਇਹਨਾਂ ਨਹੀਂ ਪਤਾ ਵਿੱਚ ਚੰਨੀ ਦੇ ਨਹਾਉਣ ਨੂੰ ਤੌਲੀਏ ਤਾਲੀਏ, ਬਾਥਰੂਮ ਵਗੈਰਾ, ਨਾਲ ਪਿੱਛੇ ਬੋਡੀਗਾਰਡ ਖੜੇ ਨੇ, ਕਿਆ ਬਾਤਾਂ ਨੇ।
ਹਾਂਜੀ ਹਾਂਜੀ।
ਮਤਲਬ ਮਿਹਨਤ ਨੂੰ ਰੰਗ ਲੱਗੇ ਨੇ ਵੀ ਨੌਜਵਾਨ ਜਿਹੜੇ, ਚਲੋ ਅੱਜ ਕਈ ਕਲਾਕਾਰ ਵੀ ਛੱਡਦੇ ਹੋਣਗੇ ਵੀ ਇਹ ਮੁੰਡਾ ਤਾਂ ਰੀਲਾਂ ਬਣਾ ਕੇ ਹੀ ਫਿਲਮਾਂ 'ਚ ਆ ਗਿਆ, ਕਈਆਂ ਨੂੰ ਇਸ ਚੀਜ਼ ਤੋਂ ਸਾੜ ਵੀ ਹੋਣਾ।
ਕਈ ਕਹਿੰਦੇ ਆ ਵੀ ਇਹ ਖਾ ਕੇ ਜਾਂ ਇੱਦਾਂ ਖਾਂਦਾ ਵਾ ਖੂੰਦਾ ਵਾ ਨਾ, ਉਹਦੇ ਖਾਣ ਨਾਲ ਥੋੜ੍ਹੀ ਹੁੰਦਾ ਇਹ ਚੀਜ਼ਾਂ ਵੀ ਮੈਂ ਖਾਂਦਾ ਵਾ।
ਵੀ ਨਸ਼ਾ ਪੱਤਾ ਕਰਦਾ ਚੰਨੀ।
ਨਹੀਂ ਖਾ ਉਹ ਵੀ ਨਹੀਂ ਵੀ ਮੈਂ ਜਦ ਕੋਈ ਵੀ ਐਕਟ ਕਰਨਾ ਵਾ, ਮੈਂ ਕੁਛ ਨਾ ਕੁਛ ਉਹ 'ਚ ਖਾਂਦਾ ਹੋਊਗਾ।
ਅੱਛਾ
ਉਹ ਲੋਕਾਂ ਨੂੰ ਲੱਗਦਾ ਕਿਤੇ ਖਾਣ ਨਾਲ ਕਿਤੇ ਵੀ ਇਹਨੇ ਖਾ ਲਿਆ, ਫਿਲਮਾਂ 'ਚ ਆਉਣ ਲੱਗ ਗਿਆ ਸ਼ਾਇਦ, ਉਹ ਇੱਦਾਂ ਨਹੀਂ ਹੁੰਦਾ ਉਹ ਚੀਜ਼ਾਂ ਜੀ।
ਅੱਛਾ, ਹਾਂ, ਅੱਛਾ। ਮਤਲਬ ਇਹ ਹੈਗਾ ਵੀ ਦੇਖ ਹੁਣ ਤੁਹਾਡੇ ਕੋਲ ਪੈਸਾ ਨਹੀਂ, ਐਕਟਰ ਐਕਟਿੰਗ ਸਿੱਖਣ ਵਾਸਤੇ ਡਰਾਮਾ ਸਕੂਲ ਜੁਆਇਨ ਕਰਨ ਵਾਸਤੇ ਤਾਂ ਬੰਦਾ ਫਿਰ ਕਲਾਕਾਰੀ ਜੇ ਸ਼ੌਂਕ ਹੈਗਾ ਤਾਂ ਫਿਰ ਕੁਛ ਤਾਂ ਕਰੇਗਾ, ਖੇਤਾਂ 'ਚ ਰਹਿ ਕੇ ਵੀ ਸਿੱਖ ਸਕਦਾ ਬੰਦਾ।
ਜੀ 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 ਜੀ।
ਉਹ ਤੋਂ ਕਰ ਦਿਖਾਇਆ ਚੰਨੀ ਨੇ।
ਕਰ ਦਿਖਾਇਆ ਜੀ।
ਹੁਣ ਆਖਰੀ ਕੋਈ ਡਾਇਲੋਗ ਹੈਗਾ ਤਾਂ ਸੁਣਾ ਦਿਓ ਸਾਡੇ ਚੈਨਲ 'ਤੇ ਕੋਈ, ਅਸੀਂ ਚਾਹਾਂਗੇ ਤੇ ਅਸੀਂ ਫਿਰ ਸਮਾਪਤ ਕਰਾਂਗੇ।
ਡਾਇਲੋਗ ਜੈ ਭਾਜੀ ਦਾ ਹੀ ਸੁਣਾ ਦੇਣਾ ਜੀ ਮੈਂ। ਇਹ ਉਹਨਾਂ ਦੀ ਸ਼ੂਟਰ ਮੂਵੀ ਦਾ ਫਿਲਮ ਡਾਇਲੋਗ ਹੈ ਜੀ, ਅਤੇ ਮੇਰਾ ਫੇਵਰੇਟ ਵੀ ਹੈ ਡਾਇਲੋਗ ਜੀ। ਇਹ ਡਾਇਲੋਗ ਹੈ ਇੱਦਾਂ ਜੀ: ਤੁਹਾਨੂੰ ਪਤਾ ਪੂਰੀ ਦੁਨੀਆ ਵਿੱਚ 720 ਕਰੋੜ ਲੋਕ ਨੇ, ਜਿਨ੍ਹਾਂ ਵਿੱਚੋਂ 125 ਕਰੋੜ ਇੰਡੀਆ ਵਿੱਚ ਨੇ। ਪੰਜਾਬ ਦੇ ਪਿੰਡਾਂ ਸ਼ਹਿਰਾਂ ਨੂੰ ਮਿਲਾ ਕੇ 237 ਕਸਬੇ ਬਣਦੇ ਹਨ। ਤੁਸੀਂ ਕਿਹੜਾ ਅਨਪੜ੍ਹ ਜਾਂ ਸਿਫਾਰਸ਼ੀ ਬੰਦੇ ਹੋ, ਤੁਸੀਂ ਵੀ ਤਾਂ ਪੜ੍ਹੇ ਲਿਖੇ ਬੰਦੇ ਹੋ। ਤੁਹਾਨੂੰ ਪਤਾ ਇੱਕ ਬੰਦੇ ਨਾਲ ਦੇ ਸੱਤ ਬੰਦੇ ਹੋਰ ਇਸ ਪੂਰੀ ਦੁਨੀਆ 'ਚ ਪਾਏ ਜਾਂਦੇ ਨੇ, ਜਿਨ੍ਹਾਂ ਦਾ ਨੱਕ, ਮੱਖਾ, ਮੱਥਾ, ਠੋਡੀ ਬਿਲਕੁਲ ਸੇਮ ਟੂ ਸੇਮ ਡਿੱਟੋ ਹੁੰਦਾ ਹੈ। ਇਹ ਸ਼ੂਟਰ ਫਿਲਮ ਦਾ ਡਾਇਲੋਗ ਹੈ ਜੀ, ਜੈ ਭਾਜੀ ਦਾ।
ਨਹੀਂ, ਇਹੀ ਤਾਂ ਚੀਜ਼ਾਂ ਨੇ ਜੋ ਤੁਸੀਂ ਕੀਤਾ ਇੱਥੇ ਲੋਕੀ ਕਹਿੰਦੇ ਨੇ ਯਾਰ ਬੰਦਾ ਮਜ਼ਾਕੀਆ ਹੈਗਾ ਜਾਂ ਬੰਦਾ ਐਕਟਿੰਗ ਕਰ ਸਕਦਾ, ਇਹੀ ਐਕਟਿੰਗ ਹੈ।
ਜੀ ਜੀ।
ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਹੁਣ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਜੀ, ਮੇਰੀ ਫਸਟ ਡੈਬਿਊ ਫਿਲਮ ਆ ਜੀ ਇਹ, ਅਤੇ ਫਿਲਮ ਦੇ ਵਿੱਚ ਆ ਗਿਆ ਚੰਨੀ ਛਾ ਗਿਆ ਚੰਨੀ, ਉਹ ਕੰਮ ਆ ਜੀ।
ਛਾ ਗਿਆ।
ਅਤੇ ਫਿਲਮ ਦੇ ਵਿੱਚ ਦੇਖਣ ਨੂੰ ਬਹੁਤ ਕੁਛ ਮਿਲੂਗਾ ਜੀ। ਐਕਟਿੰਗ ਤੋਂ ਇਲਾਵਾ ਮਤਲਬ ਕਿ ਉਹ ਇਮੋਸ਼ਨਲ ਜਾਂ ਮਤਲਬ ਕਿ ਹਾਸਾ ਮਖੌਲ ਸਾਰਾ ਕੁਝ ਦੇਖਣ ਨੂੰ ਮਿਲੂਗਾ ਜੋ ਤੁਸੀਂ ਦੇਖਣਾ ਚਾਹੁੰਦੇ ਹੋ।
ਬਿਲਕੁਲ, ਧੰਨਵਾਦ ਤੁਹਾਡਾ ਬਹੁਤ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਸੋ ਇੱਕ ਮਿਹਨਤੀ ਇਨਸਾਨ, ਮਿਹਨਤੀ ਸ਼ਖਸ ਜਿਹੜਾ ਸਾਡੇ ਨਾਲ ਮੌਜੂਦ ਹੈ, ਜਿਸ ਨੇ ਆਪਣੀ ਜ਼ਿੰਦਗੀ 'ਚ ਇਹ ਸੋਚ ਲਿਆ ਸੀ ਕਿ ਮੈਂ ਇੱਕ ਦਿਨ ਫਿਲਮਾਂ 'ਚ ਆਉਣਾ। ਜੇ ਤੁਸੀਂ ਵੀ ਸੋਚ ਲਓਗੇ ਆਪਣੀ ਜ਼ਿੰਦਗੀ 'ਚ ਕਿ ਮਿਹਨਤ ਕਰਨੀ ਹੈ, ਕਿਸੇ ਵੀ ਕੰਮ ਨੂੰ ਲੈ ਕੇ ਮਿਹਨਤ ਕਰਨੀ, ਤਾਂ ਇੱਕ ਦਿਨ ਕਾਮਯਾਬੀ ਜਿਹੜੀ ਉਹ ਜ਼ਰੂਰ ਤੁਹਾਡੇ ਤੱਕ ਪਹੁੰਚ ਕਰੇਗੀ। ਸੋ ਜੁੜੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।